ਗੁਰਦਾਸਪੁਰ ਕਲਾਨੌਰ ਰੋਡ ਤੇ ਅੱਡਾ ਸ਼ਾਹਪੁਰ ਕੋਟਲੀ ਦੇ ਕੋਲ ਇੱਕ ਤੇਜ਼ ਰਫ਼ਤਾਰ ਕਾਰ ਅਤੇ ਮੋਟਰਸਾਈਕਲ ਦੀ ਜ਼ਬਰਦਸਤ ਟੱਕਰ ਵਿੱਚ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਕੇ ਤੇ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸੋਨੂ ਪੁੱਤਰ ਬਿਸ਼ਨ ਸਿੰਘ ਵਾਸੀ ਮਸ਼ਰਾਲਾ ਡੇਰਾ ਬਾਬਾ ਨਾਨਕ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਿਹਾ ਸੀ ਕਿ ਗੁਰਦਾਸਪੁਰ ਵਾਲੇ ਪਾਸੇ ਤੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਕਾਰਨ ਸੋਨੂ ਦੀ ਮੌਕੇ ਤੇ ਮੌਤ ਹੋ ਗਈ ਅਤੇ ਉਸ ਦੀ ਪਤਨੀ ਅਤੇ ਬੇਟੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਇਲਾਜ ਦੇ ਲਈ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਸੀ ਕਿ ਕਾਰ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਕਾਰ ਪਲਟੀਆਂ ਖਾਂਦੀ ਹੋਈ ਸੜਕ ਦੇ ਕਿਨਾਰੇ ਜਾ ਪਲਟੀ ਅਤੇ ਮੋਟਰਸਾਈਕਲ ਨੂੰ ਆਪਣੇ ਹੇਠਾਂ ਲੈ ਲਿਆ। ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰ ਅਤੇ ਮੋਟਰਸਾਈਕਲ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਆ।
ਇਹ ਕੀ ਨਾਂ ਇਹਨਾਂ ਦਾ?
ਭਾਜੀ, ਇਹਨਾਂ ਦਾ ਸੋਨੂ ਨਾਂ ਆ।
ਕਿੱਧਰੋਂ ਆ ਰਹੇ ਸੀ?
ਇਹ ਡੇਰਾ ਬਾਬਾ ਨਾਨਕ ਤੋਂ ਆ ਰਹੇ।
ਕੌਣ ਕੌਣ ਸੀ ਇਹਨਾਂ ਦੇ ਨਾਲ?
ਇਹਨਾਂ ਦੀ ਵਾਈਫ ਸੀ ਤੇ ਇੱਕ ਇਹਨਾਂ ਦੀ ਲੜਕੀ।
ਤੇ ਕੀ ਪਤਾ ਲੱਗਿਆ ਤੁਹਾਨੂੰ ਜਿਸ ਵੇਲੇ ਇੱਥੇ ਆਏ ਹੋ, ਕੀ ਪਤਾ ਲੱਗਿਆ?
ਪਤਾ ਕੀ ਭਾਜੀ, ਹਾਂ ਜੀ, ਉਹ ਕਾਰ ਵਾਲੇ ਦਾ ਕਸੂਰ ਆ। ਕਾਰ ਵਾਲੇ ਨੇ ਬਹੁਤ ਸਪੀਡ ਚ ਆ ਰਿਹਾ ਸੀ, ਉਹਨੇ ਵਿੱਚ ਮਾਰਤੀ ਗੱਡੀ ਇਹਨਾਂ ਦੇ।
ਤੇ ਜਿਹੜੇ ਨਾਲ ਹੀ ਇਹਨਾਂ ਦੇ ਵਾਈਫ, ਉਹਨਾਂ ਦੇ ਲੱਗੀ ਹੈ?
ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ ਭਾਜੀ।
ਬੱਚੀ ਦੇ ਵੀ ਲੱਗੀ?
ਹਾਂਜੀ।
ਹੋਈ ਹੈ ਇੱਥੇ?
ਮੇਰਾ ਨਾਮ ਕਿਸ਼ੋਰ, ASI Kishore Kumar ਜੇ। ਮੈਂ ਐਕਸੀਡੈਂਟ ਦੀ ਥਾਂ ਤੇ ਪਹੁੰਚਿਆ। ਮੈਨੂੰ ਐਸਐਸ ਫੋਰਸ ਵਾਲੀ ਐਸਐਸ ਗੱਡੀ ਹੈ ਨਾ ਕਿਹੜੀ ਲੱਗੀ ਦੇ ਐਸ ਰੋਡ ਤੇ, ਉਹਨੇ ਮੈਨੂੰ ਸੂਚਨਾ ਦਿੱਤੀ ਆ ਤੇ ਆਣ ਕੇ ਮੈਂ ਪਤਾ ਕੀਤਾ, ਸੋਨੂੰ ਸਨ of Chiman Singh ਮਸ਼ਰਾਲੇ ਤੋਂ ਆ ਰਿਹਾ ਸੀ, ਡੇਰੇ ਬਾਬੇ ਨਾਨਕ ਤੋਂ ਆ ਰਿਹਾ ਸੀ ਤੇ ਗੱਡੀ ਕਿਹੜੀ ਦੂਸਰੀ ਗੱਡੀ ਆ, ਉਹ ਗੁਰਦਾਸਪੁਰ ਤੋਂ ਤੇਜ਼ ਸਪੀਡ ਤੇ ਆ ਰਹੀ ਸੀ, ਜੋ ਕਿ ਉਹਨਾਂ ਦੋਨਾਂ ਦਾ ਐਕਸੀਡੈਂਟ ਹੋ ਗਿਆ ਤੇ ਯਾਨੀ ਕਿ ਸੋਨੂੰ ਸਨ of Chiman Singh the death ਹੋ ਗਈ ਆ ਤੇ ਉਹਦੀ ਮਿਸਿਸ ਨਾਲ ਹੀ, ਉਹਦੀ ਬੇਟੀ ਵੀ ਨਾਲ ਹੀ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਵਾ ਤੇ ਅਗਲੀ ਹੁਣ ਬਣਦੀ ਕਾਰਵਾਈ ਅਸੀਂ ਜੋ ਵੀ ਬਣੇਗੀ ਕਾਰਵਾਈ ਅਸੀਂ ਕਰਾਂਗੇ ਤੇ ਡੈੱਡ ਬਾਡੀ ਹਸਪਤਾਲ ਸਿਵਲ ਚ ਭੇਜੀ ਗਈ ਆ।
ਤੇ।